ਅੱਛਾ, ਇੰਜੀਨੀਅਰਿੰਗ ਕਰਕੇ ਇਲੈਕਟ੍ਰੋਨਿਕਸ ਤੇ ਕਰ ਤੁਸੀਂ ਰਹੇ ਹੋ ਕੁਲਚਿਆਂ ਦੀ ਇੰਜੀਨੀਅਰਿੰਗ।
ਹਾਂਜੀ।
ਕਿਸ ਤਰ੍ਹਾਂ ਇਹ ਸਬੱਬ ਬਣਿਆ?
ਬਸ ਜਿੱਦਾਂ ਹਾਲਾਤ ਬਣੇ ਜੀ, ਪਹਿਲਾਂ ਜੋਬ ਕੀਤੀ ਸੀਗੀ।
ਹਾਂਜੀ।
ਜੋਬ ਦੇ ਵਿੱਚ ਸੈਟਿਸਫੈਕਸ਼ਨ ਨਹੀਂ ਸੀਗੀ, ਕੋਈ ਝੂਠ ਮਾਰਨਾ ਪੈਂਦਾ ਸੀ, 100 ਝੂਠ ਬੋਲਣੇ ਪੈਂਦੇ ਸੀਗੇ।
ਜੀ ਜੀ। ਹੂੰ
ਬਸ ਫਿਰ ਉਸ ਤੋਂ ਮਨ ਨੂੰ ਸਮਝਾ ਕੇ ਵੀ ਆਪਾਂ ਛੋਟਾ ਕਰ ਲਾਂਗੇ, ਪਰ ਆਪਾਂ ਆਪਣਾ ਕੰਸੈਪਟ ਸ਼ੁਰੂ ਕਰਾਂਗੇ।
ਹੂੰ। ਕੁਲਚਿਆਂ ਦੀ ਗੱਲ ਕਰੀਏ, ਕੁਲਚਾ ਵੈਸੇ ਮਤਲਬ ਇੱਕ ਬੜਾ ਇੰਸਟੈਂਟ ਜਿਹਨੂੰ ਕਹਿੰਦੇ ਆ ਕਿ ਹਨਾ ਇੱਕ ਸਨੈਕ ਹੈ। ਤੇ ਜਦੋਂ ਤੁਸੀਂ ਪੜ੍ਹਦੇ ਹੁੰਦੇ ਸੀਗੇ ਕਿਤੇ ਕਾਲਜ ਵਗੈਰਾ ਦੇ ਵਿੱਚ ਤੁਸੀਂ ਇਹ ਬਣਾ ਕੇ ਖਾਂਦੇ ਸੀਗੇ, ਕੁਲਚਿਆਂ ਦੇ ਕੰਨੀ ਕਿਵੇਂ ਤੁਹਾਡੇ ਦਿਮਾਗ ਦੇ ਵਿੱਚ ਆਇਆ ਕਿ ਕੁਲਚਾ ਬਣਾ ਕੇ ਸੇਲ ਕੀਤਾ ਜਾਵੇ, ਜਾਂ ਇਹਦੇ ਪਿੱਛੇ ਕੋਈ ਹੋਰ ਸਟੋਰੀ ਹੈ?
ਮਤਲਬ ਇਹ ਆਪਾਂ ਆਪਣੇ ਵੱਲੋਂ ਕੁਲਚਾ ਕਮ ਬਰਗਰ ਕਰਤਾ।
ਹੂੰ
ਇਹਦੀ ਪ੍ਰੈਜੈਂਟੇਸ਼ਨ ਬਰਗਰ ਵਰਗੀ ਹੈ, ਇਹਦੀ ਸਟਫਿੰਗ ਸਾਰੀ ਫਰੈਸ਼ ਹੈ, ਸਾਰੀ ਵੈਜਸ ਇੰਕਲੂਡ ਨੇ।
ਹੂੰ। ਜੀ। ਹੂੰ
ਦੂਜੀ ਗੱਲ ਇਹ ਵੀ ਤੇਲ ਦਾ ਕੋਈ ਕੰਮ ਹੀ ਨਹੀਂ ਹੈਗਾ।
ਹੂੰ
ਤੁਸੀਂ ਕਿਤੇ ਵੀ ਜਾਓਗੇ, ਅਗਲਾ ਘੱਟੋ ਘੱਟ ਹਫ਼ਤੇ ਪੁਰਾਣਾ ਤੇਲ ਹੈ। ਕਿਸੇ ਮਰਜ਼ੀ ਕੈਫੇ 'ਚ ਵਗ ਜਾਓ, ਵੱਡੇ ਤੋਂ ਵੱਡੇ, ਛੋਟੇ ਛੋਟੇ, ਡੇਲੀ ਫਰੈਸ਼ ਤੇਲ ਤਾਂ ਕੋਈ ਪਾਉਂਦਾ ਹੀ ਨਹੀਂਗਾ, ਅਗਲਾ ਉੱਦਾਂ ਹੀ ਵਰਤਦਾ।
ਹੂੰ। ਹਾਂਜੀ।
ਇਹਦੇ ਵਿੱਚ ਤੇਲ ਤੋਂ ਵੀ ਬਚ ਗਏ, ਨਾਲੇ ਕੋਈ ਗਲਤ ਮਸਾਲਿਆਂ ਤੋਂ ਬਚ ਗਏ, ਸਾਰਾ ਕੁਛ ਘਰ ਦਾ ਸਮਾਨ ਡੇਲੀ ਫਰੈਸ਼ ਬਣਦਾ, ਫਰੈਸ਼ ਖਾਧਾ ਜਾਂਦਾ, ਕਿਸੇ ਨੂੰ ਤੰਗ ਨਹੀਂ ਕਰਦਾ, ਕੋਈ ਸਿਹਤ ਨਾਲ ਦਿੱਕਤ ਨਹੀਂ ਇਸ ਚੀਜ਼ ਦੀ।
ਹਾਂ। ਹੂੰ। ਹਾਂ ਹਾਂ। ਔਰ ਪ੍ਰਾਈਸ ਵੀ ਅਸੀਂ ਦੇਖ ਰਹੇ ਹਾਂ ਕਿ ਤੁਸੀਂ ਬੜੀ ਅਫੋਰਡੇਬਲ ਰੱਖੀ ਹੋਈ ਹੈ ਕਿ 40 ਰੁਪੀਸ ਤੋਂ ਜਿਹੜਾ ਹੈਗਾ ਤੁਹਾਡਾ ਕੁਲਚਾ ਸਟਾਰਟ ਹੋ ਜਾਂਦਾ ਹੈ, ਮਹਿਜ਼ 40 ਰੁਪਏ ਤੋਂ, ਤੇ ਕਾਫੀ ਅਫੋਰਡੇਬਲ, ਹਰ ਕੋਈ ਨੂੰ ਅਫੋਰਡ ਕਰ ਸਕਦਾ ਹੈ।
ਹਾਂਜੀ, ਪ੍ਰਾਈਸ ਜ਼ਰੂਰੀ ਹੈ ਨਾ ਜੀ। ਆਪਾਂ ਹੁਣ ਆਪਾਂ ਚੀਜ਼ ਤਾਂ ਚਲੋ ਆਪਾਂ ਚੰਗੀ ਦੇਣੀ ਹੈ, ਪਰ ਜੇ ਆਪਾਂ ਮਹਿੰਗੀ ਕਰ ਦਾਂਗੇ ਤਾਂ ਹਰ ਬੰਦੇ ਦੇ ਪਹੁੰਚ 'ਚੋਂ ਬਾਹਰ ਹੋ ਜਾਊਗੀ ਨਾ।
ਹੂੰ ਹੂੰ ਹੂੰ
ਇਹਦੇ ਨਾਲ ਐਂ ਵੀ ਚਲੋ ਸਭ ਦੀ ਜੇਬ ਦੇ ਵਿੱਚ ਆ ਜਾਊਗਾ, ਵੱਡਾ ਵੀ ਖਾ ਲੂਗਾ, ਛੋਟਾ ਵੀ ਖਾ ਲੂਗਾ।
ਹੂੰ ਹੂੰ
ਛੋਟੇ ਨੂੰ ਵੀ ਐਂ ਲੱਗੂ ਵੀ ਸਾਡੇ ਨਾਲ ਕੋਈ ਵਿਤਕਰਾ ਨਹੀਂ ਹੋਇਆ, ਵੀ ਅਸੀਂ ਮਹਿੰਗੀ ਚੀਜ਼ ਵੀ ਵਧੀਆ ਚੀਜ਼ ਖਾ ਨਹੀਂ ਸਕਦੇ, ਹੈ ਨਾ। ਸੋ ਪ੍ਰਾਈਜ਼ ਇਕੋਨਮੀ ਇੱਦਾਂ ਵੀ ਚਲੋ ਕੁਛ ਉੱਧਰੋਂ ਕੁਛ ਉੱਧਰੋਂ, ਆਪਣੀ ਦੋਨਾਂ ਨਾਲ ਸੈਟਿੰਗ ਹੋ ਜਾਂਦੀ ਹੈ ਵੀ ਹਰ ਬੰਦਾ ਖਾ ਲੈਂਦਾ, ਕਿਸੇ ਨੂੰ ਚੁੱਭਦਾ ਨਹੀਂ ਗਾ।
ਹੂੰ ਹੂੰ ਹੂੰ। ਬਿਲਕੁਲ। ਹੂੰ
ਪੋਕਟ ਫਰੈਂਡਲੀ ਹੈ, ਰੋਜ਼ ਖਾਣਾ ਤਾਂ ਵੀ ਕੋਈ ਮਤਲਬ ਮਸਲਾ ਨਹੀਂ ਗਾ, 40-50 ਰੁਪਏ ਹਰ ਬੰਦਾ ਕੱਢ ਲੈਂਦਾ।
ਹੂੰ।
ਨਾਲੇ ਸਾਰਿਆਂ ਨਾਲੋਂ ਵੱਡੀ ਗੱਲ ਇਹ ਆਪਾਂ ਫਰੈਸ਼ ਖਾ ਰਹੇ ਹਾਂ ਬਸ ਤਾਜ਼ਾ,
ਪਹਿਲੀ ਵਾਰ ਇੱਥੇ ਆਏ ਹੋ ਜਾਂ ਪਹਿਲਾਂ ਵੀ ਆਉਂਦੇ ਰਹਿੰਦੇ ਹੋ?
ਨਹੀਂ, ਆਉਂਦੇ ਰਹਿੰਦੇ ਜੀ ਇੱਥੇ। ਹਾਂਜੀ ਹਾਂਜੀ।
ਕਿਸ ਤਰ੍ਹਾਂ ਦਾ ਤੁਹਾਨੂੰ ਲੱਗਦਾ ਇਹਨਾਂ ਦਾ ਕੁਲਚਾ ਵੀਰੇ ਦਾ?
ਬਹੁਤ ਵਧੀਆ ਜੀ। ਇੱਥੇ ਹੀ ਆਉਣੇ ਆ ਜਦੋਂ ਜਦੋਂ ਵੀ ਆਉਣੇ ਆ, ਜ਼ਿਆਦਾਤਰ ਇੱਥੇ ਹੀ ਆਉਣੇ ਹੈਗੇ।
ਵਧੀਆ ਬਣਾਉਂਦੇ? ਠੀਕ ਹੈ।
ਹਾਂਜੀ ਹਾਂਜੀ।
ਅੱਛਾ, ਮਤਲਬ ਕੁਲਚਾ ਖਾਣ ਵਾਸਤੇ ਤੁਸੀਂ ਇਹਨਾਂ ਦੇ ਹੀ ਫੂਡ ਜੁਆਇੰਟ ਤੇ ਆਉਂਦੇ ਹੋ?
ਹਾਂਜੀ ਹਾਂਜੀ।
ਤੁਹਾਡਾ ਜਿਹੜਾ ਮੈਨਿਊ ਆ ਉਹ ਵੀ ਬੜਾ ਜਿਹਨੂੰ ਕਹਿੰਦੇ ਆ ਕਿ ਅਟਰੈਕਟਿਵ ਹੈ।
ਪੋਕਟ ਫਰੈਂਡਲੀ ਹੈ ਜੀ।
ਮੈਂ ਦੇਖ ਰਹੀ ਹਾਂ ਇਹਦੇ ਵਿੱਚ ਲੈਜੈਂਡ ਕੁਲਚਾ ਵੀ ਹੈ, ਸਪੈਸ਼ਲ ਲੈਜੈਂਡ ਕੁਲਚਾ, ਨਾਲ ਸਿੱਧੂ ਮੂਸੇਵਾਲੇ ਦੀ ਤਸਵੀਰ ਲੱਗੀ ਹੋਈ ਹੈ। ਇਹਦੇ ਪਿੱਛੇ ਕੀ ਖਾਸੀਅਤ ਹੈ ਔਰ ਇਸ ਕੁਲਚੇ ਦੇ ਵਿੱਚ ਕੀ ਸਪੈਸ਼ਲਿਟੀ ਹੈ?
ਬਸ ਇਹ ਕੁਲਚੇ ਵਿੱਚ ਸਾਰੇ ਸਮਾਨ ਪੈ ਜਾਂਦਾ ਜੀ, ਜੋ ਵੀ ਆਪਾਂ ਤਿਆਰ ਕਰਦੇ ਹਾਂ, ਆਲੂ, ਨਿਊਟਰੀ, ਛੋਲੇ, ਕੋਰਨ, ਪਨੀਰ, ਠੀਕ ਹੈ ਜੀ, ਫਰੈਸ਼ ਹੈ।
ਹੂੰ। ਹਾਂ।
ਬਸ ਇੱਕ ਆਪਣੇ ਵੱਲੋਂ ਟ੍ਰਿਬਿਊਟ ਸੀ, ਚਲੋ ਵੀ ਜੇ ਆਪਾਂ ਆਪਣੇ ਕੁਛ ਵਧਾ ਸਕਦੇ ਹਾਂ ਤਾਂ ਇੱਕ ਰਿਮੈਂਬਰੈਂਸ ਹੀ ਹੈ, ਆਪਾਂ ਹੋਰ ਤਾਂ ਕੁਛ ਕਰ ਨਹੀਂ ਸਕਦੇ।
ਜੀ, ਉਹਨਾਂ ਨੂੰ ਟ੍ਰਿਬਿਊਟ ਤੇ। ਹੂੰ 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 ਇਸ ਕੰਮ ਦੇ ਵਿੱਚ ਵੀ ਬਹੁਤ ਚੈਲੰਜਸ ਆਉਂਦੇ ਆ ਮਤਲਬ ਤੁਹਾਨੂੰ?
ਕਿਤੇ ਬਾਹਰ ਕਰਨਾ ਵਾ। ਸਾਰੇ ਕੰਮ 'ਚ ਚੈਲੰਜ ਹੈ ਜੀ, ਚੈਲੰਜ ਤੋਂ ਬਿਨਾਂ ਜ਼ਿੰਦਗੀ ਚੈਲੰਜ ਹੈ।
ਹੂੰ, ਬਿਲਕੁਲ ਬਿਲਕੁਲ।
ਚੈਲੰਜ ਤੋਂ ਬਿਨਾਂ ਤਾਂ ਕੋਈ ਕੰਮ ਪੋਸੀਬਲ ਹੈ ਹੀ ਨਹੀਂ ਗਾ। ਚੈਲੰਜ ਤਾਂ ਰੋਜ਼ ਫੇਸ ਕਰਨੇ ਪੈਣਗੇ, ਰੋਜ਼ ਕੁਛ ਨਾ ਕੁਛ ਨਵਾਂ, ਕੁਛ ਨਾ ਕੁਛ ਨਵਾਂ ਹੈਪਨ ਹੁੰਦਾ ਰਹਿੰਦਾ।
ਹਾਂਜੀ। ਕਿਸੇ ਨੇ ਖੂਬ ਕਿਹਾ ਹੈ ਕਿ ਕਿਸੇ ਵੱਡੇ ਦੀ ਨੌਕਰਸ਼ਾਹੀ ਕਰਨ ਤੋਂ ਚੰਗਾ ਹੈ ਕਿ ਆਪਣਾ ਛੋਟਾ ਕੰਮ ਹੀ ਕਰ ਲਵੇ। ਇਸੇ ਸਿਧਾਂਤ ਤੇ ਚੱਲ ਰਹੇ ਨੇ ਬਠਿੰਡਾ ਦੇ ਸੁਖਜੋਤ ਸਿੰਘ, ਜਿਨ੍ਹਾਂ ਦੇ ਅਸੀਂ ਫੂਡ ਵੈਂਚਰ ਤੇ ਪਹੁੰਚੇ ਹਾਂ। ਇਹਨਾਂ ਦਾ ਛੋਟਾ ਜਿਹਾ ਫੂਡ ਜੁਆਇੰਟ ਹੈ ਬਠਿੰਡਾ ਦੇ ਅਜੀਤ ਰੋਡ ਤੇ, ਔਰ ਬਹੁਤ ਥੋੜੇ ਸਮੇਂ ਦੇ ਵਿੱਚ ਸੁਖਜੋਤ ਬਹੁਤ ਜ਼ਿਆਦਾ ਪਪੂਲਰ ਹੋ ਗਏ ਨੇ ਸਿਟੀ ਦੇ ਵਿੱਚ, ਔਰ ਇਹਨਾਂ ਦੇ ਫੂਡ ਜੁਆਇੰਟ ਦਾ ਨਾਮ ਹੈ ਮਿਸਟਰ ਸਿੰਘ ਕੁਲਚਾ ਕਿੰਗ। ਮੇਰੇ ਨਾਲ ਮੌਜੂਦ ਨੇ 26 ਸਾਲ ਦੇ ਨੌਜਵਾਨ, ਬੇਸਿਕਲੀ ਇੱਕ ਇੰਜੀਨੀਅਰ ਨੇ, ਤੇ ਤੁਸੀਂ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਦਾ ਕੁਲਚਾ ਬੜਾ ਮਸ਼ਹੂਰ ਹੈ ਵੈਸੇ ਤਾਂ, ਪਰ ਅੱਜ ਕੱਲ ਬਠਿੰਡਾ ਤੇ ਆਸ-ਪਾਸ ਦੇ ਏਰੀਆ ਦੇ ਵਿੱਚ ਇਹਨਾਂ ਦਾ ਕੁਲਚਾ ਜਿਹੜਾ ਹੈਗਾ ਬੜੀ ਫੇਮ ਜਿਹੜੀ ਹੈ ਉਹ ਪ੍ਰਾਪਤ ਕਰ ਰਿਹਾ ਹੈ। ਗੱਲਬਾਤ ਕਰਦੇ ਆ ਇਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਬਸ ਸ਼ੁਕਰ ਮਹਾਰਾਜ ਦਾ ਜੀ।
ਜੀ। ਅੱਛਾ, ਇੰਜੀਨੀਅਰਿੰਗ ਕਰਕੇ ਇਲੈਕਟ੍ਰੋਨਿਕਸ ਤੇ ਕਰ ਤੁਸੀਂ ਰਹੇ ਹੋ ਕੁਲਚਿਆਂ ਦੀ ਇੰਜੀਨੀਅਰਿੰਗ,
ਹਾਂਜੀ। ਬਸ
ਕਿਸ ਤਰ੍ਹਾਂ ਇਹ ਸਬੱਬ ਬਣਿਆ?
ਬਸ ਜਿੱਦਾਂ ਹਾਲਾਤ ਬਣੇ ਜੀ, ਪਹਿਲਾਂ ਜੋਬ ਕੀਤੀ ਸੀਗੀ, ਜੋਬ ਦੇ ਵਿੱਚ ਸੈਟਿਸਫੈਕਸ਼ਨ ਨਹੀਂ ਸੀਗੀ, ਕੋਈ ਝੂਠ ਮਾਰਨਾ ਪੈਂਦਾ ਸੀ, 100 ਝੂਠ ਬੋਲਣੇ ਪੈਂਦੇ ਸੀਗੇ।
ਹਾਂਜੀ। ਜੀ ਜੀ। ਹੂੰ
ਬਸ ਫਿਰ ਉਸ ਤੋਂ ਮਨ ਨੂੰ ਸਮਝਾ ਕੇ ਵੀ ਆਪਾਂ ਛੋਟਾ ਕਰ ਲਾਂਗੇ, ਪਰ ਆਪਾਂ ਆਪਣਾ ਕੰਸੈਪਟ ਸ਼ੁਰੂ ਕਰਾਂਗੇ।
ਹੂੰ।
ਫਿਰ ਇੱਕ ਦੋ ਥਾਵਾਂ 'ਤੇ ਹੋਰ ਦੇਖਿਆ, ਫਿਰ ਇੱਦਾਂ ਸ਼ੁਰੂ ਕਰ ਲਿਆ।
ਅੱਛਾ, ਕਿਸੇ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਸੀਗੇ ਤੁਸੀਂ?
ਹਾਂਜੀ, ਮੈਂ ਤਿੰਨ ਚਾਰ ਕੰਪਨੀਆਂ ਜੋਬ ਕੀਤੀ ਹੈ ਜੀ ਸੌ ਵੀਰੇ, ਅਲੱਗ ਅਲੱਗ ਤਰੀਕੇ ਦੀਆਂ, ਮਾਰਕੀਟਿੰਗ ਦੇ ਰਿਲੇਟਡ ਸੀਗਾ, ਕਾਫੀ ਏਰੀਏ ਸੀਗੇ ਉਹਦੇ ਵਿੱਚ।
ਹੂੰ। ਹਾਂਜੀ। ਅੱਛਾ, ਉੱਥੇ ਕਿੰਨਾ ਪੈਕੇਜ ਸੀ ਤੁਹਾਡਾ ਐਨੂਅਲੀ?
ਹਾਂ, ਐਨੂਅਲੀ ਦਾ ਤਾਂ ਕੋਈ ਮਕਸਦ ਨਹੀਂ ਹੁੰਦਾ, ਉਹਦੇ ਕੀ ਟੂਰ ਹੁੰਦਾ ਸੀ ਸਾਡੇ ਕੋਲੇ ਕੰਪਨੀ ਦੇ ਹਿਸਾਬ ਨਾਲ, ਜਿਵੇਂ ਕਦੇ ਕਿਤੇ ਦਾ ਰੂਲ ਹੈ, ਕਦੇ ਪੰਜ ਗਰਾਈਆਂ ਦਾ, ਕਦੇ ਕਿੱਧਰ ਦਾ, ਕਦੇ ਕੋਟਕਪੂਰ ਦਾ, ਕਦੇ ਫਰੀਦਕੋਟ ਦਾ।
ਹੂੰ। ਅੱਛਾ, ਟਰੈਵਲਿੰਗ ਜੌਬ ਸੀਗੀ।
ਹਾਂ, ਟਰੈਵਲਿੰਗ ਹੁੰਦੀ ਸੀ, ਕੰਪਲੇਨ ਹੁੰਦੀ ਸੀ ਏਸੀਆਂ ਦੀ, ਚੈੱਕ ਕਰਨਾ, ਵਿਜ਼ਿਟ ਕਰਨੀ ਸਾਈਟ ਦੇ ਉੱਤੇ, ਉਸ ਦੇ ਰਿਗਾਰਡਿੰਗ ਦਾ ਸੀਗਾ।
ਅੱਛਾ। ਹਾਂਜੀ। ਤੇ ਪ੍ਰਾਈਵੇਟ ਜੌਬ ਫਿਰ ਕਿੰਨਾ ਟਾਈਮ ਕੀਤੀ ਤੁਸੀਂ?
1.5 ਸਾਲ,
ਓਕੇ, ਠੀਕ ਹੈ।
1.5-2 ਸਾਲ ਵਾਂਗੂ ਜੋਬ ਕੀਤੀ ਹੈ, ਕਿਉਂਕਿ ਕਾਲਜ ਤੋਂ ਬਾਅਦ ਟ੍ਰੇਨਿੰਗ ਲੱਗ ਗਈ ਸੀ, ਟ੍ਰੇਨਿੰਗ ਦੇ ਨਾਲ ਹੀ ਜੋਬ ਮਿਲ ਗਈ ਸੀ।
ਅੱਛਾ ਜੀ। ਹਾਂ। ਆਲਰਾਈਟ। ਅੱਛਾ ਜੀ, ਕੁਲਚਿਆਂ ਦੀ ਗੱਲ ਕਰੀਏ, ਕੁਲਚਾ ਵੈਸੇ ਮਤਲਬ ਇੱਕ ਬੜਾ ਇੰਸਟੈਂਟ ਜਿਹਨੂੰ ਕਹਿੰਦੇ ਆ ਕਿ ਹਨਾ ਇੱਕ ਸਨੈਕ ਹੈ, ਤੇ ਜਦੋਂ ਤੁਸੀਂ ਪੜ੍ਹਦੇ ਹੁੰਦੇ ਸੀਗੇ ਕਿਤੇ ਕਾਲਜ ਵਗੈਰਾ ਦੇ ਵਿੱਚ ਤੁਸੀਂ ਇਹ ਬਣਾ ਕੇ ਖਾਂਦੇ ਸੀਗੇ ਕੁਲਚਿਆਂ ਦੇ ਕੰਨੀ, ਕਿਵੇਂ ਤੁਹਾਡੇ ਦਿਮਾਗ ਦੇ ਵਿੱਚ ਆਇਆ ਕਿ ਕੁਲਚਾ ਬਣਾ ਕੇ ਸੇਲ ਕੀਤਾ ਜਾਵੇ, ਜਾਂ ਇਹਦੇ ਪਿੱਛੇ ਕੋਈ ਹੋਰ ਸਟੋਰੀ ਹੈ?
ਸਟੋਰੀ ਕੋਈ ਨਹੀਂ, ਬਾਕੀ ਹਰ ਚੀਜ਼ਾਂ ਦੇਖੋ, ਤੁਹਾਨੂੰ ਪਤਾ ਵੀ ਤੁਹਾਨੂੰ ਸਾਰਾ ਕੁਝ ਫਰੋਜ਼ਨ ਹੀ ਮਿਲੂਗਾ।
ਹੂੰ।
ਤੁਸੀਂ ਕੁਛ ਵੀ ਖਾ ਲਓ, ਬਰਗਰ ਖਾ ਲਓ, ਟਿੱਕੀਆਂ ਫਰੋਜ਼ਨ ਹੈ, ਠੀਕ ਹੈ, ਕੋਈ ਬਣਾਉਂਦਾ ਤਾਂ ਹੈ ਨਹੀਂ ਗਾ।
ਹਾਂ, ਬਿਲਕੁਲ। ਹਾਂ, ਫਰੈਸ਼ ਨਹੀਂ ਮਿਲਦਾ।
ਈਵਨ ਕਿ ਜਿਹੜੇ ਉਹਨਾਂ ਦੇ ਬੰਨ ਆ, ਉਹ ਵੀ ਘੱਟੋ ਘੱਟ 4-4 ਦਿਨ ਦੀ ਐਕਸਪਾਇਰੀ ਹੁੰਦੀ ਹੈ, ਸਮਝ ਗਏ?
ਓ।
ਮਤਲਬ ਇਹ ਆਪਾਂ ਆਪਣੇ ਵੱਲੋਂ ਕੁਲਚਾ ਕਮ ਬਰਗਰ ਕਰਤਾ।
ਹੂੰ।
ਇਹਦੀ ਪ੍ਰੈਜੈਂਟੇਸ਼ਨ ਬਰਗਰ ਵਰਗੀ ਹੈ, ਇਹਦੀ ਸਟਫਿੰਗ ਸਾਰੀ ਫਰੈਸ਼ ਹੈ, ਸਾਰੀ ਵੈਜਸ ਇੰਕਲੂਡ ਨੇ।
ਹੂੰ। ਜੀ। ਹੂੰ।
ਦੂਜੀ ਗੱਲ ਇਹ ਵੀ ਤੇਲ ਦਾ ਕੋਈ ਕੰਮ ਹੀ ਨਹੀਂ ਹੈਗਾ।
ਹੂੰ।
ਤੁਸੀਂ ਕਿਤੇ ਵੀ ਜਾਓਗੇ, ਅਗਲਾ ਘੱਟੋ ਘੱਟ ਹਫ਼ਤੇ ਪੁਰਾਣਾ ਤੇਲ ਹੈ। ਕਿਸੇ ਮਰਜ਼ੀ ਕੈਫੇ 'ਚ ਵਗ ਜਾਓ, ਕਿਤੇ ਵੱਡੇ ਤੋਂ ਵੱਡੇ, ਛੋਟੇ ਛੋਟੇ, ਡੇਲੀ ਫਰੈਸ਼ ਤੇਲ ਤਾਂ ਕੋਈ ਪਾਉਂਦਾ ਹੀ ਨਹੀਂ ਗਾ, ਅਗਲਾ ਉੱਦਾਂ ਹੀ ਵਰਤਦਾ।
ਹੂੰ। ਹਾਂਜੀ।
ਇਹਦੇ ਵਿੱਚ ਤੇਲ ਤੋਂ ਵੀ ਬਚ ਗਏ, ਨਾਲੇ ਕੋਈ ਗਲਤ ਮਸਾਲਿਆਂ ਤੋਂ ਬਚ ਗਏ।
ਹਾਂ।
ਸਾਰਾ ਕੁਛ ਘਰ ਦਾ ਸਮਾਨ ਡੇਲੀ ਫਰੈਸ਼ ਬਣਦਾ, ਫਰੈਸ਼ ਖਾਧਾ ਜਾਂਦਾ, ਕਿਸੇ ਨੂੰ ਤੰਗ ਨਹੀਂ ਕਰਦਾ, ਕੋਈ ਸਿਹਤ ਨਾਲ ਦਿੱਕਤ ਨਹੀਂ ਇਸ ਚੀਜ਼ ਦੀ।
ਹੂੰ। ਹਾਂ। ਹਾਂ।
ਇਸ ਕਰਕੇ ਬਸ ਕੁਲਚਾ ਹੀ ਸੀਗਾ ਇੱਕ, ਫਿਰ ਮਿਲਦਾ ਨਹੀਂ ਸਾਫ਼ ਸੁਥਰਾ ਕਿਤੋਂ ਵੀ।
ਹਾਂਜੀ ਹਾਂਜੀ।
ਤਕਰੀਬਨ ਜਿੱਥੇ ਵੀ ਮਿਲਦਾ ਸੀਗਾ ਉਹ।
ਤੁਸੀਂ ਮੈਨੂੰ ਦੱਸ ਰਹੇ ਸੀਗੇ ਕਿ ਤੁਸੀਂ ਗੁਰਦੁਆਰਾ ਸਾਹਿਬ ਸੇਵਾ ਕਰਦੇ ਸੀ ਲੰਗਰ ਦੇ ਵਿੱਚ, ਤਾਂ ਉੱਥੋਂ ਵੀ ਤੁਹਾਨੂੰ ਇਹ ਆਈਡੀਆ ਹੋਇਆ ਕਿ ਜੇ ਕੰਮ ਕਰਨਾ ਹੈ ਤਾਂ ਆਪਣਾ ਫੂਡ ਦਾ ਕੋਈ ਕੰਮ ਕਰਾਂ।
ਹਾਂਜੀ, ਉੱਥੇ ਜੀ। ਹਾਂ ਹਾਂ, ਕਿਉਂਕਿ ਉੱਥੇ ਸਾਰੇ ਇਹੀ ਗੱਲ ਕਹਿੰਦੇ ਸੀ ਨਾ ਵੀ ਜਦੋਂ ਆਪਾਂ ਬਾਹਰ ਖਾਣ ਜਾਂਦੇ ਹਾਂ, ਸਾਫ਼ ਸੁਥਰਾ ਨਹੀਂ ਮਿਲਦਾ।
ਹੂੰ। ਹੂੰ। ਹੂੰ।
ਜਿਸ ਪ੍ਰਕਾਰ ਨਾਲ ਆਪਾਂ ਚਾਹੁੰਦੇ ਹਾਂ, ਉੱਦਾਂ ਦਾ ਸਾਫ਼ ਸੁਥਰਾ ਸਮਾਨ ਮਿਲਦਾ ਨਹੀਂ ਸੀਗਾ।
ਹਾਂਜੀ।
ਸੋ ਬਸ ਉਹ ਸਾਰੀ ਚੀਜ਼ਾਂ ਵੇਖਦੇ ਹੋਏ ਫਿਰ ਇਹੀ ਫੈਸਲਾ ਕੀਤਾ ਵੀ ਆਪਾਂ ਛੋਟਾ ਕਰਾਂਗੇ।
ਹੂੰ।
ਪਿਤਾ ਜੀ ਵੀ ਕਹਿੰਦੇ ਸੀ ਵੀ ਆਪਾਂ ਆਪਣਾ ਕੰਮ ਹੀ ਕਰਾਂਗੇ ਫਿਰ, ਵੀ ਤੂੰ ਬਣਾਈ, ਕੋਈ ਗੱਲ ਨਹੀਂ, ਆਪਾਂ ਸਾਰੇ ਤੇਰੇ ਨਾਲ ਆ, ਜਿਵੇਂ ਮਹਾਰਾਜ ਕਰਨਗੇ ਭਲਾ ਹੀ ਕਰਨਗੇ।
ਹਾਂ। ਹਾਂ। ਜੀ ਜੀ। ਅੱਛਾ, ਤੁਹਾਡਾ ਦਿਨ ਦੀ ਮੈਂ ਗੱਲ ਕਰਾਂ, ਦਿਨ ਦੀ ਸ਼ੁਰੂਆਤ ਕਿੰਨੇ ਵਜੇ ਤੋਂ ਸ਼ੁਰੂ ਹੋ ਜਾਂਦੀ ਹੈ?
ਦਿਨ ਦੀ ਸ਼ੁਰੂਆਤ ਸਵੇਰੇ ਕੰਮ ਦੀ ਤਾਂ 6 ਵਜੇ ਤੋਂ ਹੋ ਜਾਂਦੀ ਹੈ ਜੀ।
ਠੀਕ ਹੈ।
6 ਵਜੇ ਤੋਂ ਲੈ ਕੇ ਰਾਤ ਦੇ 10:30, 10, 10:30 ਵੱਜ ਜਾਂਦੇ ਜੀ।
ਹੂੰ।
ਸਾਰਾ ਦਿਨ ਕੰਮ 'ਚ ਹੀ ਲੰਘ ਜਾਂਦਾ, ਬਸ ਇੱਦਾਂ ਆ, ਕਿਉਂਕਿ ਡਿਊਟੀ ਵੱਡੀ ਹੋ ਗਈ ਹੁਣ।
ਹੂੰ।
ਜਿਵੇਂ ਜਿਵੇਂ ਨੈਟਵਰਕ ਵੱਧਦਾ ਜਾਂਦਾ, ਕਸਟਮਰਾਂ ਦਾ ਪਿਆਰ ਵੱਧਦਾ ਜਾਂਦਾ, ਫਿਰ ਉਵੇਂ ਉਵੇਂ ਤਿਆਰੀ ਕਰਨੀ ਪੈਂਦੀ ਹੈ।
ਹਾਂਜੀ। ਹੂੰ।
ਸਮਾਨ ਸਾਰਾ ਘਰੋਂ ਹੀ ਬਣਦਾ, ਸਾਰਾ ਪਰਿਵਾਰ ਨਾਲ ਲੱਗਦਾ।
ਹੂੰ। ਹੂੰ।
ਘਰੋਂ ਬਣਾ ਕੇ ਫਿਰ ਇੱਥੇ ਆ ਕੇ ਸਟੱਫ ਕਰਕੇ ਅੱਗੇ ਸੇਲ ਇੱਦਾਂ ਕਰ ਲੈਂਦੇ ਹਾਂ।
ਹੂੰ। ਹਾਂ। ਸੁਖਜੋਤ ਵੀਰੇ, ਵੈਸੇ ਕੰਮ ਜਿਹਨੂੰ ਕਹਿੰਦੇ ਵੀ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਹਨਾ?
ਹਾਂਜੀ ਹਾਂਜੀ
ਪਰ ਆਪਣੇ ਪੰਜਾਬ ਦੇ ਵਿੱਚ ਜਿਹੜੀ ਇੱਕ ਨੌਜਵਾਨ ਪੀੜ੍ਹੀ ਦੀ ਇੱਕ ਜਿਹੜੀ ਮੈਂਟੈਲਿਟੀ ਹੈ, ਉਹ ਇਸ ਕੰਮ ਨੂੰ ਬਹੁਤਾ ਮਤਲਬ ਉੱਚ ਪੱਧਰ ਦਾ ਨਹੀਂ ਸਮਝਦੇ ਕਿ ਇਸ ਤਰ੍ਹਾਂ ਹਨਾ ਸਟਾਲ ਲਗਾ ਕੇ ਕੋਈ ਕੰਮ ਕੀਤਾ ਜਾਵੇ, ਫੂਡ ਦਾ ਕੰਮ ਕੀਤਾ ਜਾਵੇ।
ਹਾਂਜੀ।
ਬਾਹਰ ਜਾ ਕੇ ਬੇਸ਼ੱਕ ਉਹ ਦਿਹਾੜੀਆਂ ਕਰਨ ਨੂੰ ਤਿਆਰ ਨੇ, ਹਨਾ, ਉੱਥੇ ਗਰੋਸਰੀ ਸ਼ਾਪਸ ਤੇ ਲੱਗ ਕੇ ਕੰਮ ਕਰਨ ਨੂੰ ਤਿਆਰ ਹੈ।
ਕਰ ਲੈਂਦੇ। ਹੂੰ।
ਹੁਣ ਤੇ ਪੰਜਾਬ ਦੇ ਮੁੰਡੇ ਫੋਰਨ ਕੰਟਰੀ ਦੇ ਵਿੱਚ ਵੀ ਫੂਡ ਵੈਨਸ ਪਾ ਰਹੇ ਨੇ, ਹਨਾ?
ਹਾਂਜੀ ਹਾਂਜੀ ਹਾਂਜੀ
ਤਾਂ ਜਦੋਂ ਤੁਸੀਂ, ਕਿਉਂਕਿ ਇੰਜੀਨੀਅਰ ਹੋ, ਅੱਛੇ ਕਾਲਜ ਸਕੂਲਾਂ ਦੇ ਵਿੱਚ ਤੁਸੀਂ ਪੜ੍ਹੇ ਹੋਏ ਹੋ, ਤਾਂ ਜਦੋਂ ਤੁਸੀਂ ਡਿਸਾਈਡ ਕੀਤਾ ਕਿ ਮੈਂ ਇਹ ਕੰਮ ਕਰਨਾ, ਤਾਂ ਜਿਹੜੇ ਤੁਹਾਡੇ ਲਿੰਕ ਦੇ ਵਿੱਚ ਕੁਝ ਲੋਕ ਸੀ ਜਾਂ ਦੋਸਤ ਸੀ ਜਾਂ ਪਰਿਵਾਰ ਦਾ ਕਿਸ ਤਰ੍ਹਾਂ ਦਾ ਇਸ ਕੰਮ ਨੂੰ ਲੈ ਕੇ ਰਿਐਕਸ਼ਨ ਸੀਗਾ?
ਹਾਂਜੀ। ਦੇਖੋ, ਇੱਕ ਵਾਰ ਤਾਂ ਸਾਰੇ ਹੀ ਕਹਿੰਦੇ ਵੀ ਕੀ ਕਰ ਲਿਆ, ਹੈ ਨਾ ਜੀ।
ਹੂੰ।
ਜੇ ਤਾਂ ਕੰਮ ਚੱਲ ਜਾਂਦਾ ਤਾਂ ਵਧੀਆ ਹੋ ਜਾਂਦਾ ਜੀ, ਜੇ ਨਾ ਚੱਲਦਾ ਤਾਂ ਫਿਰ ਉਹ ਆਪੇ ਮਾੜਾ ਹੋ ਜਾਂਦਾ।
ਹਾਂਜੀ।
ਪਰ ਬੰਦੇ ਨੂੰ ਲੱਗੇ ਰਹਿਣਾ ਚਾਹੀਦਾ ਜੀ, ਚੰਗੀ ਸੋਚ ਨਾਲ, ਸਰਬੱਤ ਦੇ ਭਲੇ ਨਾਲ, ਚੰਗੀ ਨੀਤ ਨਾਲ ਲੱਗੋਗੇ, ਕੰਮ ਆਪੇ ਫਲੂਗਾ ਜੀ।
ਹੂੰ। ਹੂੰ। ਜੀ।
ਜੇ ਆਪਾਂ ਪਹਿਲੇ ਦਿਨ ਹੀ ਕਹਿ ਦਈਏ ਚੜ੍ਹ ਜਾਂਗੇ, ਤਾਂ ਪਹਿਲੇ ਦਿਨ ਕੁਛ ਨਹੀਂ ਹੁੰਦਾ।
ਹੂੰ।
ਸਟੈਪ ਬਾਏ ਸਟੈਪ ਜੀਵਨ ਚੱਲਦਾ, ਸਟੈਪ ਬਾਏ ਸਟੈਪ ਕੰਮ ਚੱਲਦਾ ਜੀ।
ਹਾਂ।
ਲੋਕ ਆਉਣਗੇ, ਖਾਣਗੇ, ਤੁਹਾਨੂੰ ਸਮਝਣਗੇ, ਤੁਹਾਡੇ ਫੂਡ ਨੂੰ ਸਮਝਣਗੇ।
ਹਾਂ।
ਕਿਸੇ ਨੂੰ ਤੁਸੀਂ ਚੰਗੇ ਲੱਗੋਗੇ, ਕਿਸੇ ਨੂੰ ਤੁਹਾਡਾ ਭੋਜਨ ਚੰਗਾ ਲੱਗੂਗਾ।
ਹਾਂ, ਬਿਲਕੁਲ। ਅੱਛਾ, ਦੋਸਤਾਂ ਨੇ ਸਾਥ ਦਿੱਤਾ?
ਇਸ ਕਰਕੇ ਕੁਛ ਕੁ ਨੇ ਦਿੱਤਾ, ਕੁਛ ਕੁ ਨੇ ਨਹੀਂ ਦਿੱਤਾ।
ਅੱਛਾ, ਤੇ ਹੁਣ ਫਿਰ ਜਦੋਂ ਵਧੀਆ ਕੰਮ ਚੱਲ ਰਿਹਾ ਤੇ ਹੁਣ ਫਿਰ ਕਿਸ ਤਰ੍ਹਾਂ ਦਾ ਰਿਐਕਸ਼ਨ ਆ ਉਹਨਾਂ ਦਾ?
ਹਾਂ, ਵਧੀਆ, ਬਸ ਸਾਰੇ ਮਸ਼ਹੂਰ ਆ।
ਆਉਂਦੇ ਨੇ?
ਹਾਂ, ਆਉਂਦੇ ਆ, ਫੋਨ ਫੋਨ ਕਰਾ ਦਿੰਦੇ ਆ, ਪਰ ਹੁਣ ਆਪਾਂ ਬੋਲਦੇ ਨਹੀਂ ਜ਼ਿਆਦਾ ਕਿਸੇ ਨਾਲ।
ਅੱਛਾ,
ਆਪਾਂ ਇਕੱਲੇ ਹੀ ਆ, ਵਧੀਆ ਖੁਸ਼ ਆ।
ਕੁਲਚਾ ਬਣਾਉਣ ਵਾਸਤੇ ਫੋਨ ਕਰਾ ਦਿੰਦੇ ਆ?
ਹਾਂ ਵੀ ਜਲਦੀ ਨੰਬਰ ਲੱਗ ਜੇ
ਅੱਛਾ ਅੱਛਾ, ਓਕੇ, ਠੀਕ ਹੈ।
ਸਰਕਾਰ ਲਈ।
ਮਤਲਬ ਪਹਿਲਾਂ ਪ੍ਰੀ ਬੁਕਿੰਗ ਜਿਹੜੀ ਹੈ ਕਰ ਦਿੰਦੇ ਆ ਵੀ ਅਸੀਂ ਆ ਰਹੇ ਹਾਂ ਤੇ ਸਾਡੇ ਵਾਸਤੇ ਤਿਆਰ ਰੱਖੋ।
ਹਾਂ, ਇੱਦਾਂ ਹੀ ਆ ਜੀ।
ਹੂੰ
ਬਾਕੀ ਮਿਹਨਤ ਕਰੋ, ਦੇਖੋ ਆਪਣੇ ਸ਼ਹਿਰ 'ਚ ਕਰੋ ਜੀ, ਸਮਾਂ ਲੱਗਦਾ, ਹਰ ਚੀਜ਼ ਹੋ ਜਾਂਦੀ ਹੈ।
ਹੂੰ
ਠੀਕ ਹੈ, ਥੋੜ੍ਹੇ ਸਿਸਟਮ ਆਪਣੇ ਇੱਥੇ ਮਾੜੇ ਆ, ਕੁਛ ਲੋਕ ਤੰਗ ਕਰਦੇ ਆ, ਕੁਛ ਹਾਲਾਤ ਇੱਦਾਂ ਦੇ ਆ, ਪਰ ਸਮੇਂ ਨਾਲ ਹਰ ਚੀਜ਼ ਹੱਲ ਹੋ ਜਾਂਦੀ ਹੈ।
ਹਾਂ,
ਕਿਤੇ ਬਾਹਰ ਕਰਨਾ ਵਾ,
ਇਸ ਕੰਮ ਦੇ ਵਿੱਚ ਵੀ ਬਹੁਤ ਚੈਲੰਜਸ ਆਉਂਦੇ ਆ ਮਤਲਬ ਤੁਹਾਨੂੰ।
ਸਾਰੇ ਕੰਮ 'ਚ ਚੈਲੰਜ ਹੈ ਜੀ। ਚੈਲੰਜ ਤੋਂ ਬਿਨਾਂ ਜ਼ਿੰਦਗੀ ਚੈਲੰਜ ਹੈ।
ਹੂੰ, ਬਿਲਕੁਲ ਬਿਲਕੁਲ
ਚੈਲੰਜ ਤੋਂ ਬਿਨਾਂ ਤਾਂ ਕੋਈ ਕੰਮ ਪੋਸੀਬਲ ਹੈ ਹੀ ਨਹੀਂ ਗਾ।
ਬਿਲਕੁਲ।
ਚੈਲੰਜ ਤਾਂ ਰੋਜ਼ ਫੇਸ ਕਰਨੇ ਪੈਣਗੇ, ਰੋਜ਼ ਕੁਛ ਨਾ ਕੁਛ ਨਵਾਂ, ਕੁਛ ਨਾ ਕੁਛ ਨਵਾਂ ਹੈਪਨ ਹੁੰਦਾ ਰਹਿੰਦਾ।
ਹਾਂਜੀ ਹਾਂਜੀ ਹਾਂਜੀ
ਕਦੇ ਕਿਤੇ ਕੁਛ ਹੋ ਜਾਂਦਾ, ਕਦੇ ਕਿਤੇ ਕੁਛ ਹੋ ਜਾਂਦਾ।
ਹਾਂਜੀ।
ਸੋ ਇਹਦਾ ਚੱਲੀ ਜਾਊਗਾ। ਕਦੇ ਸਕੂਟਰੀ ਖਰਾਬ ਹੋ ਜਾਂਦੀ ਹੈ, ਕਦੇ ਆਪ ਖਰਾਬ ਹੋ ਜਾਂਦਾ ਬੰਦਾ।
ਹਾਂ ਹਾਂ।
ਇਹ ਤਾਂ ਜੀਵਨ ਆ, ਦੇਖੋ ਜੀਣਾ ਤਾਂ ਕਰਨਾ ਹੀ ਪਊਗਾ।
ਹੂੰ। ਹਾਂ।
ਐਂ ਜੇ ਆਪਣੀ ਪਹਿਚਾਣ ਬਣਾਉਣੀ ਹੈ ਤਾਂ ਕੁਛ ਤਾਂ ਮਿਹਨਤ ਵੱਧ ਕਰਨੀ ਪਊਗੀ ਹੋਰਾਂ ਨਾਲੋਂ।
ਹੂੰ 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 ਹੂੰ। ਅੱਛਾ, ਕਦੇ ਬਾਹਰ ਜਾਣ ਦਾ ਨਹੀਂ ਤੁਸੀਂ ਸੋਚਿਆ ਵੀ ਫੋਰਨ ਕੰਟਰੀ ਜਾਇਆ ਜਾਵੇ, ਉੱਥੇ ਜਾ ਕੇ, ਕਿਉਂਕਿ ਫੇਰ ਵੀ ਇੱਥੋਂ ਦੇ ਪੈਸੇ ਦਾ ਤੇ ਉੱਥੋਂ ਦੇ ਪੈਸੇ ਦਾ ਕਾਫੀ ਫਰਕ ਹੈ।
ਇੱਦਾਂ ਜੀ। ਹਾਂਜੀ,
ਇੱਥੇ ਬੰਦਾ ਮਿਹਨਤ ਬਹੁਤ ਕਰਦਾ ਪਰ ਕਮਾਈ ਉਨੀ ਨਹੀਂ ਹੁੰਦੀ ਹੈਗੀ।
ਹਾਂ, ਨਾਲ ਦੇ ਕਹਿੰਦੇ ਆ ਜਾਓ ਉੱਥੇ ਜਾ ਕੇ ਇਹੀ ਕੰਮ ਕਰ ਲਓ, ਨਾਲ ਦੇ ਵੀ ਕਹਿੰਦੇ ਆ।
ਹੂੰ। ਅੱਛਾ।
ਕੋਈ ਨਹੀਂ, ਆਸ ਹੈਗੀ ਹੈ ਫਰੈਂਚਾਈਜ਼ੀ ਖੋਲਾਂਗੇ ਉੱਥੇ।
ਆਏ ਹਾਏ, ਕੀ ਬਾਤ ਹੈ, that's the spirit.
ਕਿ ਨਹੀਂ, ਆਪਾਂ ਤਾਂ ਹੁਣ ਇਹੀ ਸੋਚ ਰੱਖੀ ਹੈ ਵੀ ਕੋਈ ਨਹੀਂ, ਮਹਾਰਾਜ ਸੁਣਨਗੇ।
ਹਾਂ।
ਜਿਹੜੇ ਕਸਟਮਰ ਸਾਡੇ ਹੈਗੇ ਆ, ਬਹੁਤ ਪਹੁੰਚ ਚੁੱਕੇ ਆ ਉੱਥੇ।
ਹਾਂਜੀ ਹਾਂਜੀ।
ਅੱਧੇ ਤਾਂ ਕਹਿੰਦੇ ਅਸੀਂ PR ਹੋ ਜਾਈਏ, ਫਿਰ ਅਪਲਾਈ ਕਰਾਂਗੇ ਡਾਕੂਮੈਂਟਸ, ਵੀ ਕੁਲਚਾ ਜ਼ਰੂਰ ਸ਼ੁਰੂ ਕਰਾਂਗੇ।
ਹਾਂ, ਠੀਕ ਹੈ, ਕੀ ਬਾਤ ਹੈ।
ਬਾਕੀ ਮਹਾਰਾਜ ਜਿੱਦਾਂ ਕਰਾਉਣਗੇ ਜੀ।
ਉਹ ਜਿਵੇਂ MBA ਚਾਏ ਵਾਲਾ ਹੈਗਾ ਮੁੰਡਾ, ਉਹ ਹੁਣ ਫਰੈਂਚਾਈਜ਼ੀਜ਼ ਦੇ ਰਿਹਾ।
ਹਾਂ ਜੀ, ਹਾਂ, ਉੱਦਾਂ ਹੀ ਫਿਰ ਆਪਾਂ ਸਿੰਘ ਕੁਲਚੇ, ਆਪਣਾ ਮੇਨ ਮਕਸਦ ਹੈ, ਦੇਖੋ ਆਪਣਾ ਨਾਮ ਮਿਸਟਰ ਸਿੰਘ ਹੈ ਜੀ।
ਹੂੰ। ਹਾਂਜੀ।
ਸੋ ਕਿਸੇ ਨੂੰ ਆਪਣੀ ਪਹਿਲੀ ਸੋਚ ਇਹੀ ਹੈ ਵੀ ਆਪਾਂ ਕੋਈ ਚੀਜ਼ ਗਲਤ ਨਾ ਵੇਚੀਏ।
ਹੂੰ ਹੂੰ ਹੂੰ।
ਸਿੰਘਾਂ ਦੇ ਨਾਂ ਤੋਂ ਕੰਮ ਸ਼ੁਰੂ ਹੁੰਦਾ, ਹਰ ਚੀਜ਼ ਸਾਫ਼ ਸੁਥਰੀ ਤਰੀਕੇ ਨਾਲ। ਸਾਜਨ ਦੋ ਲੈ ਜਾਣ ਦੇ ਸਾਹਮਣੇ ਵੀ ਤਰੀਕੇ ਨਾਲ ਹਰ ਬੰਦੇ ਨੂੰ ਹਰ ਚੀਜ਼ ਇੱਧਰ ਇੱਧਰ ਬਾਹਰ
ਬਿਲਕੁਲ। ਹੂੰ ਹੂੰ।
ਆ ਗਏ, ਅੰਦਰ ਵਾਲੇ ਵੀ ਲੈ। ਵੀ ਮੇਨ ਮਕਸਦ ਆਪਣਾ ਇਹੀ ਹੈ।
ਜੀ ਜੀ।
ਕੁਲਚੇ ਦਾ ਵੀ ਕੰਸੈਪਟ ਇਹੀ ਸੀਗਾ ਵੀ ਫਰੈਸ਼
ਅੱਛਾ, ਤੁਹਾਡਾ ਜਿਹੜਾ ਮੈਨਿਊ ਆ ਉਹ ਵੀ ਬੜਾ ਜਿਹਨੂੰ ਕਹਿੰਦੇ ਆ ਕਿ ਅਟਰੈਕਟਿਵ ਹੈ।
ਪਾਕਟ ਫਰੈਂਡਲੀ ਹੈ।
ਮੈਂ ਦੇਖ ਰਹੀ ਹਾਂ ਇਹਦੇ ਵਿੱਚ ਲੈਜੈਂਡ ਕੁਲਚਾ ਵੀ ਹੈ, ਸਪੈਸ਼ਲ ਲੈਜੈਂਡ ਕੁਲਚਾ, ਨਾਲ ਸਿੱਧੂ ਮੂਸੇਵਾਲੇ ਦੀ ਤਸਵੀਰ ਲੱਗੀ ਹੋਈ ਹੈ। ਇਹਦੇ ਪਿੱਛੇ ਕੀ ਖਾਸੀਅਤ ਹੈ ਔਰ ਇਸ ਕੁਲਚੇ ਦੇ ਵਿੱਚ ਕੀ ਸਪੈਸ਼ਲਿਟੀ ਹੈ?
ਬਸ ਇਹ ਕੁਲਚੇ ਵਿੱਚ ਸਾਰੇ ਸਮਾਨ ਪੈ ਜਾਂਦਾ ਜੀ, ਜੋ ਵੀ ਆਪਾਂ ਤਿਆਰ ਕਰਦੇ ਹਾਂ, ਆਲੂ, ਨਿਊਟਰੀ, ਛੋਲੇ, ਕੋਰਨ, ਪਨੀਰ, ਠੀਕ ਹੈ ਜੀ, ਫਰੈਸ਼ ਹੈ।
ਹੂੰ। ਹਾਂ
ਬਸ ਇੱਕ ਆਪਣੇ ਵੱਲੋਂ ਟ੍ਰਿਬਿਊਟ ਸੀ ਚਲੋ ਵੀ ਜੇ ਆਪਾਂ ਆਪਣੇ ਕੁਛ ਵਧਾ ਸਕਦੇ ਹਾਂ ਤਾਂ ਇੱਕ ਰਿਮੈਂਬਰੈਂਸ ਹੀ ਹੈ, ਆਪਾਂ ਹੋਰ ਤਾਂ ਕੁਛ ਕਰ ਨਹੀਂ ਸਕਦੇ ਆਪਣੇ ਵੱਲੋਂ।
ਜੀ, ਉਹਨਾਂ ਨੂੰ ਟ੍ਰਿਬਿਊਟ ਤੇ। ਹੂੰ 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 ਸਭ ਤੋਂ ਵੱਧ ਕਿਹੜੇ ਕੁਲਚੇ ਦੀ ਡਿਮਾਂਡ ਹੁੰਦੀ ਤੁਹਾਡੇ ਕੋਲ?
ਸਾਰੇ ਕੁਛ ਹੀ ਬਰਾਬਰ ਵਿਕਦੇ ਆ ਜੀ, ਐਜ਼ ਪਰ ਟੇਸਟ ਅਕੋਰਡਿੰਗ, ਕਿਸੇ ਨੂੰ ਕੀ ਚੰਗਾ ਲੱਗਦਾ, ਕਿਸੇ ਨੂੰ ਕੀ ਚੰਗਾ ਲੱਗਦਾ।
ਹਾਂ।
ਤਾਂ ਸਾਰੇ ਵੱਖਰੇ ਵੱਖਰੇ ਟੇਸਟ ਬਡ ਨੇ ਜਿੱਦਾਂ, ਤਾਂ ਹੀ ਵਰਾਇਟੀ ਫਿਰ ਸਾਰੀ, ਕਿਸੇ ਨੂੰ ਪਨੀਰ ਚੰਗਾ, ਕਿਸੇ ਨੂੰ ਕੀ।
ਹੂੰ।
ਹੁਣ ਜਿਵੇਂ ਲੈਜੈਂਡ ਹੈ, ਸਾਰਾ ਕੁਛ ਹੀ ਆ ਜਾਂਦਾ ਇੱਦਾਂ, ਮਤਲਬ ਵਿਕਦੇ ਸਾਰੇ ਹੀ ਨੇ, ਸਾਰਿਆਂ ਦੀ ਖੁਸ਼ੀ ਹੈ, ਕਿਸੇ ਨੂੰ ਕਿੱਦਾਂ, ਕਿਸੇ ਨੂੰ ਕਿੱਦਾਂ।
ਜੀ ਜੀ। ਹਾਂ, ਔਰ ਪ੍ਰਾਈਸ ਵੀ ਅਸੀਂ ਦੇਖ ਰਹੇ ਹਾਂ ਕਿ ਤੁਸੀਂ ਬੜੀ ਅਫੋਰਡੇਬਲ ਰੱਖੀ ਹੋਈ ਹੈ ਕਿ 40 ਰੁਪੀਸ ਤੋਂ ਜਿਹੜਾ ਹੈਗਾ ਤੁਹਾਡਾ ਕੁਲਚਾ ਸਟਾਰਟ ਹੋ ਜਾਂਦਾ ਹੈ, ਮਹਿਜ਼ 40 ਰੁਪਏ ਤੋਂ, ਤੇ ਕਾਫੀ ਅਫੋਰਡੇਬਲ, ਹਰ ਕੋਈ ਨੂੰ ਅਫੋਰਡ ਕਰ ਸਕਦਾ ਹੈ।
ਹਾਂਜੀ, ਪ੍ਰਾਈਸ ਜ਼ਰੂਰੀ ਹੈ ਨਾ ਜੀ। ਆਪਾਂ ਹੁਣ ਆਪਾਂ ਚੀਜ਼ ਤਾਂ ਚਲੋ ਆਪਾਂ ਚੰਗੀ ਦੇਣੀ ਹੈ, ਪਰ ਜੇ ਆਪਾਂ ਮਹਿੰਗੀ ਕਰ ਦਾਂਗੇ ਤਾਂ ਹਰ ਬੰਦੇ ਦੇ ਪਹੁੰਚ ਚੋਂ ਬਾਹਰ ਹੋ ਜੂਗੀ ਨਾ।
ਹੂੰ ਹੂੰ ਹੂੰ
ਇਹਦੇ ਨਾਲ ਐਂ ਵੀ ਚਲੋ ਸਭ ਦੀ ਜੇਬ ਦੇ ਵਿੱਚ ਆ ਜਾਊਗਾ, ਵੱਡਾ ਵੀ ਖਾ ਲੂਗਾ, ਛੋਟਾ ਵੀ ਖਾ ਲੂਗਾ।
ਹੂੰ ਹੂੰ
ਛੋਟੇ ਨੂੰ ਵੀ ਐਂ ਲੱਗੂ ਵੀ ਸਾਡੇ ਨਾਲ ਕੋਈ ਵਿਤਕਰਾ ਨਹੀਂ ਹੋਇਆ, ਵੀ ਅਸੀਂ ਮਹਿੰਗੀ ਚੀਜ਼ ਵੀ ਵਧੀਆ ਚੀਜ਼ ਖਾ ਨਹੀਂ ਸਕਦੇ, ਹੈ ਨਾ। ਸੋ ਪ੍ਰਾਈਜ਼ ਇਕੋਨਮੀ ਇੱਦਾਂ ਵੀ ਚਲੋ ਕੁਛ ਉੱਧਰੋਂ ਕੁਛ ਉੱਧਰੋਂ, ਆਪਣੀ ਦੋਨਾਂ ਨਾਲ ਸੈਟਿੰਗ ਹੋ ਜਾਂਦੀ ਹੈ ਵੀ ਹਰ ਬੰਦਾ ਖਾ ਲੈਂਦਾ, ਕਿਸੇ ਨੂੰ ਚੁੱਭਦਾ ਨਹੀਂ ਗਾ।
ਹੂੰ ਹੂੰ ਹੂੰ। ਬਿਲਕੁਲ। ਹੂੰ
ਪੋਕਟ ਫਰੈਂਡਲੀ ਹੈ, ਰੋਜ਼ ਖਾਣਾ ਤਾਂ ਵੀ ਕੋਈ ਮਤਲਬ ਮਸਲਾ ਨਹੀਂ ਗਾ, 40-50 ਰੁਪਏ ਹਰ ਬੰਦਾ ਕੱਢ ਲੈਂਦਾ।
ਹੂੰ।
ਨਾਲੇ ਸਾਰਿਆਂ ਨਾਲੋਂ ਵੱਡੀ ਗੱਲ ਇਹ ਆਪਾਂ ਫਰੈਸ਼ ਖਾ ਰਹੇ ਹਾਂ ਬਸ ਤਾਜ਼ਾ।
ਅਸੀਂ ਕੋਸ਼ਿਸ਼ ਕਰਦੇ ਹਾਂ ਕਸਟਮਰਸ ਦੇ ਨਾਲ ਵੀ ਗੱਲਬਾਤ ਕਰਨ ਦੀ ਕਿ ਰਿਵਿਊ ਕਿਸ ਤਰ੍ਹਾਂ ਦਾ ਹੈ, ਔਰ ਆਪਣੀ ਤਾਂ ਉਹਨਾਂ ਨੇ ਸਾਡੇ ਨਾਲ ਸ਼ੇਅਰ ਕਰ ਹੀ ਲਈ ਹੈ ਸਟੋਰੀ ਕਿ ਕਿਸ ਤਰ੍ਹਾਂ ਉਹਨਾਂ ਨੇ ਵੈਂਚਰ ਜਿਹੜਾ ਹੈਗਾ ਸਟਾਰਟ ਕੀਤਾ, ਇੰਜੀਨੀਅਰਿੰਗ ਤੋਂ ਕਿਸ ਤਰ੍ਹਾਂ ਉਹ ਫੂਡ ਇੰਡਸਟਰੀ ਦੇ ਵਿੱਚ ਆਏ।
ਪੇਮੈਂਟ ਹੋ ਗਈ ਬਾਈ?
ਸਾਡੇ ਨਾਲ ਦੋ ਇੱਥੇ ਕਸਟਮਰਸ ਮੌਜੂਦ ਨੇ, ਗੱਲਬਾਤ ਕਰਦੇ ਇਹਨਾਂ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ?
ਸੰਦੀਪ ਸਿੰਘ ਜੀ।
ਸੰਦੀਪ ਜੀ। ਅੱਛਾ, ਤੁਸੀਂ ਪਹਿਲੀ ਵਾਰ ਇੱਥੇ ਆਏ ਹੋ ਜਾਂ ਪਹਿਲਾਂ ਵੀ ਆਉਂਦੇ ਰਹਿੰਦੇ ਹੋ?
ਨਹੀਂ, ਆਉਂਦੇ ਰਹਿੰਦੇ ਜੀ ਇੱਥੇ। ਹਾਂਜੀ ਹਾਂਜੀ।
ਕਿਸ ਤਰ੍ਹਾਂ ਦਾ ਤੁਹਾਨੂੰ ਲੱਗਦਾ ਇਹਨਾਂ ਦਾ ਕੁਲਚਾ ਵੀਰੇ ਦਾ?
ਬਹੁਤ ਵਧੀਆ ਜੀ। ਇੱਥੇ ਹੀ ਆਉਂਦੇ ਆ ਜਦੋਂ ਜਦੋਂ ਵੀ ਆਉਂਦੇ ਆ, ਜ਼ਿਆਦਾਤਰ ਇੱਥੇ ਹੀ ਆਉਂਦੇ ਹੈਗੇ।
ਵਧੀਆ ਬਣਾਉਂਦੇ? ਠੀਕ ਹੈ।
ਹਾਂਜੀ ਹਾਂਜੀ।
ਅੱਛਾ, ਮਤਲਬ ਕੁਲਚਾ ਖਾਣ ਵਾਸਤੇ ਤੁਸੀਂ ਇਹਨਾਂ ਦੇ ਹੀ ਫੂਡ ਜੁਆਇੰਟ ਤੇ ਆਉਂਦੇ ਹੋ?
ਹਾਂਜੀ ਹਾਂਜੀ।
ਹੂੰ ਜੀ, ਬਿਲਕੁਲ। ਤਾਂ ਕਸਟਮਰਸ ਵੀ ਜਿਹੜੇ ਹੈਗੇ ਨੇ, ਉਹਨਾਂ ਨੇ ਵੀ ਕਿਹਾ ਕਿ ਕਾਫੀ ਅੱਛਾ ਜਿਹੜਾ ਹੈਗਾ ਕੁਲਚਾ ਇਹ ਬਣਾਉਂਦੇ ਨੇ ਔਰ ਇੱਥੇ ਹੀ ਅਕਸਰ ਆ ਕੇ ਜਿਹੜਾ ਹੈਗਾ ਉਹ ਕੁਲਚਾ ਜਿਹੜਾ ਹੈਗਾ ਇੰਜੋਏ ਕਰਦੇ ਹੈ। ਔਰ ਤੁਸੀਂ ਮੈਨਿਊ ਦੇਖ ਸਕਦੇ ਹੋ ਕਿ ਕਿੰਨਾ ਅਫੋਰਡੇਬਲ ਮੈਨਿਊ ਜਿਹੜਾ ਹੈਗਾ ਇਹਨਾਂ ਨੇ ਰੱਖਿਆ ਹੋਇਆ। ਇੱਕ ਬਹੁਤ ਅੱਛਾ ਇਨੀਸ਼ੀਏਟਿਵ ਹੈ ਇਹਨਾਂ ਦੇ ਵੱਲੋਂ ਕਿ ਪੰਜਾਬ ਨਾ ਛੱਡ ਕੇ, ਬਾਹਰ ਨਾ ਜਾ ਕੇ, ਇੱਥੇ ਹੀ ਰਹਿ ਕੇ ਜਿਹੜਾ ਹੈਗਾ ਆਪਣਾ ਕੰਮ ਦੀ ਸ਼ੁਰੂਆਤ ਕੀਤੀ। ਔਰ ਹੁਣ ਅੱਗੇ ਇਹਨਾਂ ਦਾ ਸੁਪਨਾ ਹੈਗਾ ਸੁਖਜੋਤ ਜੀ ਦਾ ਕਿ ਇਸ ਦੀ ਜਿਹੜੀ ਫਰੈਂਚਾਈਜ਼ੀ ਹੈ ਉਹ ਇਹ ਬਾਹਰਲੀ ਕੰਟਰੀਆਂ ਦੇ ਵਿੱਚ ਜਿਹੜਾ ਹੈਗਾ ਦੇਣਾ ਚਾਹੁੰਦੇ ਨੇ। ਬਠਿੰਡਾ ਤੋਂ ਰਹਿਮਤ ਟੀਵੀ ਦੇ ਲਈ ਆਕਾਂਕਸ਼ਾ ਸਕਸੈਨਾ।